ਧੂਰੀ ਵਿਖੇ ਰਾਇਲ ਕਲੱਬ ਦੇ ਪ੍ਰਧਾਨ ਸੁਰਿੰਦਰਪਾਲ ਸਿੰਘ ਨੀਟਾ ਦੀ ਅਗਵਾਈ ਹੇਠ ਧਰਤੀ ਨੂੰ ਹਰਿਆ ਭਰਿਆ ਬਣਾਉਣ ਦੇ ਮੰਤਵ ਨਾਲ ਫੁੱਲਾਂ ਅਤੇ ਫਲ ਦੇ ਬੂਟੇ ਨਗਰ ਕੌਂਸਲ ਦੇ ਪਾਰਕ ਦੇ ਵਿੱਚ ਲਗਾਏ ਗਏ।
ਰਾਇਲ ਕਲੱਬ ਧੂਰੀ ਵੱਲੋਂ ਬਹੁਤ ਵੱਡਾ ਇੱਕ ਉਪਰਾਲਾ ਕੀਤਾ ਗਿਆ, ਜਿਹਦੇ ਵਿੱਚ ਕਈ ਕਿਸਮ ਦੇ ਬੂਟੇ ਇੱਥੇ ਆਪਣੇ ਪਾਰਕ ਦੇ ਵਿੱਚ ਲਾਏ ਨੇ ਤੇ ਬਾਹਰ ਵੀ ਲਾਉਣੇ ਨੇ। ਤੇ ਆਉਣ ਵਾਲਾ ਜਿਹੜਾ ਹੁਣ ਹੈਗਾ ਮੌਸਮ ਬਹੁਤ ਵਧੀਆ ਹੈਗਾ, ਬਰਸਾਤ ਦਾ ਮੌਸਮ ਹੈ, ਵਧੀਆ ਚੱਲਣਗੇ ਬੂਟੇ, ਛਾਂ ਦੇਣਗੇ ਆਉਣ ਵਾਲੇ ਸਮੇਂ 'ਚ, ਫਲਦਾਰ ਬੂਟੇ ਵੀ ਨੇ ਵਿੱਚ ਫਲ ਦੇਣਗੇ। ਸੋ ਬਹੁਤ ਵਧੀਆ ਉਪਰਾਲਾ ਹੈ। ਸਾਰਿਆਂ ਨੂੰ ਅੱਜ ਕੱਲ੍ਹ ਦੇ ਦਿਨਾਂ ਵਿੱਚ ਵੱਧ ਤੋਂ ਵੱਧ ਬੂਟੇ ਲਾਉਣੇ ਚਾਹੀਦੇ ਨੇ ਤਾਂ ਜੋ ਆਪਣਾ ਵਾਤਾਵਰਨ ਵਧੀਆ ਰਹੇ ਤੇ ਛਾਂ ਮਿਲੇ ਤੇ ਆਕਸੀਜਨ ਮਿਲੇ। ਮੈਂ ਰਾਇਲ ਕਲੱਬ ਦੇ ਸਾਰੇ ਅਹੁਦੇਦਾਰਾਂ ਦਾ ਤੇ ਹੋਰ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਤੁਹਾਡੀ ਸੰਸਥਾ ਵੱਲੋਂ?
ਬਿਲਕੁਲ ਜੀ, ਇਹ ਰਾਇਲ ਕਲੱਬ ਹੋਰ ਵੀ ਕਈ ਮਤਲਬ ਕੈਂਪ ਵਗੈਰਾ ਜਾਂ ਆਪਣਾ ਕੋਈ ਮੈਡੀਕਲ ਕੈਂਪ ਜਾਂ ਕੋਈ ਹੋਰ ਹੈਗੇ ਨੇ ਆਪਣੇ ਸਮਾਜ ਭਲਾਈ ਦੇ ਕੰਮ ਰਾਇਲ ਕਲੱਬ ਕਰਦਾ ਰਹੇਗਾ। ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਦੇ ਕੰਮ ਅੱਗੇ ਵਾਸਤੇ ਵੀ ਚੱਲਦੇ ਰਹਿਣਗੇ।
ਉਹ ਜਿਹੜਾ ਰਾਇਲ ਕਲੱਬ ਵੱਲੋਂ ਅੱਜ ਉਪਰਾਲਾ ਕੀਤਾ ਗਿਆ ਹੈ, ਸਾਡੇ ਕਲੱਬ ਦੇ ਪ੍ਰਧਾਨ ਸੁਰਿੰਦਰਪਾਲ ਨੀਟਾ ਜੀ ਦੀ ਅਗਵਾਈ ਵਿੱਚ, ਨਾਲ ਸਾਡੇ ਕੋਹਲੀ ਸਾਹਿਬ, ਅਸ਼ੋਕ ਜੀ, MC ਸਾਹਿਬ, ਮਿੰਟੂ ਜੀ, ਸਾਡੇ ਸਾਰੇ ਕਲੱਬ ਮੈਂਬਰਾਂ ਵੱਲੋਂ ਇਹ ਇੱਕ ਵੱਡਾ ਉਪਰਾਲਾ ਜਿਹੜਾ ਅਸੀਂ ਮਹੀਨੇ ਵਾਈਜ਼ ਜਾਂ ਕਰ ਹੋਰ ਵੀ ਅਸੀਂ ਬਹੁਤ ਉਪਰਾਲੇ ਕਰਾਂਗੇ। ਇਹ ਜਿਹੜੇ ਅਸੀਂ ਅੱਜ ਬੂਟੇ ਲਾ ਰਹੇ ਹਾਂ, ਇਹਦੇ ਨਾਲ ਜਿਹੜਾ ਮੂਹਰੇ ਆਉਣ ਵਾਲਾ ਮੌਸਮ ਹੈ, ਇਹਦਾ ਬੂਟੇ ਚੱਲਦੇ ਰਹਿਣਗੇ, ਵਧੀਆ ਚੱਲਣਗੇ, ਵਧੀਆ ਛਾਂ ਦੇਣਗੇ, ਵਧੀਆ ਫਲ ਦੇਣਗੇ। ਅਸੀਂ ਕਹਿੰਦੇ ਸਾਰੇ ਸ਼ਹਿਰ ਨੂੰ ਇਹ ਕੰਮ, ਜਿੰਨੇ ਵੀ ਸਾਡੇ ਕਲੱਬ ਨੇ ਜਾਂ ਹੋਰ ਨੇ, ਸਭ ਨੂੰ ਇਹ ਕੰਮ ਕਰਨਾ ਚਾਹੀਦਾ ਤਾਂ ਕਿ ਅਸੀਂ ਸ਼ਹਿਰ ਦੇ ਵਾਤਾਵਰਨ ਨੂੰ ਸ਼ੁੱਧ ਕਰ ਸਕੀਏ। ਦੇਖੋ, ਜੇ ਕੋਈ ਜ਼ਰੂਰਤਮੰਦ ਹੈ, ਕਲੱਬ ਉਹਦੀ ਸਹਾਇਤਾ ਜ਼ਰੂਰ ਕਰੂਗਾ, ਪਰ ਹੋਵੇ ਜ਼ਰੂਰਤਮੰਦ। ਸਾਡੇ ਸਾਰੇ ਕਲੱਬ ਦਾ ਇਹੀ ਉਦੇਸ਼ ਹੈ ਕਿ ਅਸੀਂ ਸਮਾਜ ਭਲਾਈ ਦੇ ਕੰਮ ਕਰਦੇ ਰਹੀਏ, ਤਾਂ ਕਿ ਕੋਈ ਵੀ ਬੰਦਾ ਜਿਹਦੀ ਜ਼ਰੂਰਤਮੰਦ ਹੈ, ਸਾਡੇ ਪ੍ਰਧਾਨ ਜੀ ਨੂੰ ਮਿਲ ਸਕਦਾ ਹੈ, ਸਾਡੇ ਕਲੱਬ ਮੈਂਬਰ ਨੂੰ ਮਿਲ ਸਕਦਾ ਹੈ। ਜਿੱਦੀ ਸਾਤੋਂ ਹੋਈ ਅਸੀਂ ਸਮਰੱਥਾ ਉਹਦੀ ਮਦਦ ਕਰਾਂਗੇ।
ਸੰਸਥਾ ਵੱਲੋਂ?
ਸ਼ਹਿਰ ਵਾਸੀਆਂ ਨੂੰ ਇਹੀ ਸੰਦੇਸ਼ ਹੈ ਕਿ ਵੱਧ ਤੋਂ ਵੱਧ ਬੂਟੇ ਲਾਓ ਜੀ। ਜਿੰਨੇ ਆਪਾਂ ਬੂਟੇ ਲਾਵਾਂਗੇ, ਆਪਣਾ ਵਾਤਾਵਰਨ ਸ਼ੁੱਧ ਹੋਊਗਾ, ਆਪਣੇ ਸ਼ਹਿਰ ਦਾ ਜਨ ਜੀਵਨ ਹੈ ਜਿਹੜਾ ਉਹ ਦਰੁਸਤ ਹੋ ਵਧੀਆ ਹੋ ਜਾਊਗਾ ਇਹਦੇ ਨਾਲ।